ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ POLITICAL THOUGHTS ਔਰ ਇਸ ਸਮੇਂ ਦੇ ਉੱਤੇ ਸਿਆਸਤ ਦੀ ਜੇ ਗੱਲ ਕੀਤੀ ਜਾਵੇ, ਕਾਫੀ ਮੁੱਦੇ ਇਸ ਸਮੇਂ ਘੁੰਮ ਰਹੇ ਨੇ ਕਿਸਾਨੀ ਦੇ ਆਸ-ਪਾਸ, ਕਿਉਂਕਿ ਜਿਸ ਤਰੀਕੇ ਦੇ ਇਲਜ਼ਾਮਾਤ ਲੱਗ ਰਹੇ ਨੇ ਇਸ ਸਮੇਂ ਦੇ ਉੱਤੇ ਔਰ ਕਿਸਾਨ ਇੱਕ ਦੂਸਰੇ ਤੇ ਇਲਜ਼ਾਮ ਲਗਾ ਰਹੇ ਨੇ, ਉਸਨੇ ਸਾਰੀ ਜਿਹੜੀ ਤਾਣੀ ਆ ਉਸ ਨੂੰ ਉਲਝਾਇਆ ਹੋਇਆ। ਇਸ ਸਮੇਂ ਦੇ ਉੱਤੇ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਦੇ ਉੱਤੇ ਪਹਿਲਾਂ ਵੀ ਹਾਲਾਂਕਿ ਇਲਜ਼ਾਮ ਲੱਗ ਚੁੱਕੇ ਨੇ ਪੈਸਿਆਂ ਦੇ ਗਬਨ ਦੇ, ਇੱਕ ਵਾਰ ਮੁੜ ਤੋਂ ਉਹਨਾਂ ਦੇ ਉੱਤੇ ਉਹੀ ਇਲਜ਼ਾਮ ਉਹਨਾਂ ਦੇ ਸਾਥੀ ਹਾਲਾਂਕਿ ਲਗਾਉਂਦੇ ਹੋਏ ਨਜ਼ਰ ਆ ਰਹੇ ਨੇ। ਜੋ ਧਰਨਾ ਚੁਕਵਾਇਆ ਗਿਆ ਸੀ ਉੱਨੀ ਮਾਰਚ ਨੂੰ ਪਿਛਲੇ ਮਹੀਨੇ, ਜੋ ਬਾਰਡਰਾਂ ਦੇ ਉੱਤੇ ਚੱਲ ਰਿਹਾ ਸੀ ਕਿਸਾਨਾਂ ਦਾ, ਉਸ ਨੂੰ ਲੈ ਕੇ ਇਲਜ਼ਾਮ ਲੱਗੇ ਨੇ ਕਿ ਮਿਲੀ ਭੁਗਤ ਦੇ ਨਾਲ ਇਹ ਅੰਦੋਲਨ ਜਿਹੜਾ ਹੈ ਖਤਮ ਕੀਤਾ ਗਿਆ ਜਾਂ ਬਾਰਡਰ ਖਾਲੀ ਕੀਤੇ ਗਏ ਨੇ। ਹਾਲਾਂਕਿ ਉੱਨੀ ਤਰੀਕ ਨੂੰ ਵੀ ਇਹ ਚੀਜ਼ਾਂ ਲਗਾਤਾਰ ਸਾਹਮਣੇ ਆ ਰਹੀਆਂ ਸੀਗੀਆਂ, ਵਿੱਚੋਂ ਵਿੱਚੋਂ ਗੱਲਾਂ ਉੱਠ ਰਹੀਆਂ ਸੀਗੀਆਂ ਕਿ ਕਿਸਾਨਾਂ ਦੀ ਜਿਹੜੀ ਇਸ ਦੇ ਵਿੱਚ ਹਾਮੀ ਸੀਗੀ ਜਾਂ ਇਹ ਇੱਕ ਤਰੀਕੇ ਦੇ ਨਾਲ ਸਾਂਝਾ ਪਲਾਨ ਸੀਗਾ ਕਿ ਇਸ ਤਰੀਕੇ ਕਿਸਾਨਾਂ ਨੂੰ ਉਠਾਇਆ ਜਾਊਗਾ, ਮੀਟਿੰਗ ਦੇ ਵਿੱਚੋਂ ਦੀ ਚੱਕਿਆ ਜਾਊਗਾ, ਇੱਕ ਪੂਰੀ ਸਕ੍ਰਿਪਟਡ ਜੀ ਸੀਗੀ। ਤਾਂ ਹੁਣ ਉਹ ਚੀਜ਼ਾਂ ਹੁਣ ਕਿਸਾਨ ਆਗੂ ਇੱਕ ਦੂਸਰੇ ਦੇ ਉੱਤੇ ਖੁਦ ਉਸ ਚੀਜ਼ ਦੇ ਇਲਜ਼ਾਮ ਲਾਉਣ ਲੱਗ ਪਏ ਨੇ। ਦੂਸਰੇ ਪਾਸੇ ਜੋ ਇਸ ਤਰੀਕੇ ਦੇ ਨਾਲ ਹੁਣ ਐਕਸ਼ਨ ਪਲਾਨ ਇੱਕ ਤਿਆਰ ਹੋਇਆ ਸੀ, ਡੈਡਲਾਈਨ ਇੱਕ ਦੇਤੀ ਸੀਗੀ ਡੀਜੀਪੀ ਪੰਜਾਬ ਗੌਰਵ ਯਾਦਵ ਨੇ ਇਕੱਤੀ ਮਈ ਦੀ ਕਿ ਨਸ਼ੇ ਨੂੰ ਲੈ ਕੇ ਤਾਂ ਹੁਣ ਖਾਤਮਾ ਕਰ ਦੇਣਾ ਹੈ। ਇਸ ਤੋਂ ਪਹਿਲਾਂ ਕਈਆਂ ਨੇ ਇਸ ਤਰੀਕੇ ਦੇ ਦਾਅਵੇ ਵਾਅਦੇ ਕੀਤੇ, ਜਿਹੜੇ ਲੀਡਰ ਆਉਂਦੇ ਸੀਗੇ, ਇੱਥੋਂ ਤੱਕ ਕਿ ਜਿਹੜੇ ਸੀਐਮ ਵੀ ਬਣੇ, ਉਹਨਾਂ ਨੇ ਇਸ ਤਰੀਕੇ ਦੇ ਦਾਅਵੇ ਵਾਅਦੇ ਕੀਤੇ। ਪਰ ਹੁਣ ਜਦੋਂ ਆਮ ਆਦਮੀ ਪਾਰਟੀ ਦੇ ਵਿੱਚੋਂ ਦੀ ਇਹ ਆਵਾਜ਼ ਉੱਠਦੀ ਹੈ ਕਿ ਅਸੀਂ ਨਸ਼ਾ ਖਤਮ ਕਰ ਦਿਆਂਗੇ, ਤੇ ਉਸ ਤੋਂ ਬਾਅਦ ਨਾਲ ਹੀ ਉਹਨਾਂ ਦੇ ਵੱਲੋਂ ਦੀ ਫਿਰ ਯੂ ਟਰਨ ਇੱਕ ਤਰੀਕੇ ਦਾ ਲੈ ਲਿਆ ਜਾਂਦਾ ਹੈ। ਉਹ ਡੈਡਲਾਈਨ ਕੀ ਨਸ਼ਾ ਖਤਮ ਕਰਨ ਲਈ ਹੈ ਜਾਂ ਫਿਰ ਹੁਣ ਉਹ ਡੈਡਲਾਈਨ ਕਿਸੇ ਹੋਰ ਚੀਜ਼ ਦੀ ਬਣਾ ਦਿੱਤੀ ਗਈ ਹੈ, ਉਸ ਨੂੰ ਲੈ ਕੇ ਚਰਚਾ ਕਰਾਂਗੇ। ਸੁਰਜੀਤ ਸਿੰਘ ਜੀ ਤੇ ਮਨਜੀਤ ਮਨਦੀਪ ਸਿੰਘ ਜੀ ਸਾਡੇ ਨਾਲ ਇਸ ਵੇਲੇ ਜੁੜੇ ਹੋਏ ਨੇ। ਸਭ ਤੋਂ ਪਹਿਲਾਂ ਸੁਰਜੀਤ ਸਿੰਘ ਜੀ ਦੇ ਕੋਲ ਚੱਲਦੇ ਹਾਂ। ਸੁਰਜੀਤ ਸਿੰਘ ਜੀ, ਕਿਸਾਨਾਂ ਦਾ ਮਸਲਾ ਕਾਫੀ ਜ਼ਿਆਦਾ ਭਖਿਆ ਰਹਿੰਦਾ ਹੈ ਔਰ ਕਿਸਾਨਾਂ ਨੂੰ ਲੈ ਕੇ ਇਸ ਸਮੇਂ ਦੇ ਉੱਤੇ ਜੋ ਇਲਜ਼ਾਮਾਤ ਹੋਏ ਨੇ ਜਗਜੀਤ ਸਿੰਘ ਡੱਲੇਵਾਲ ਦੇ ਉੱਤੇ ਖਾਸ ਤੌਰ ਦੇ ਉੱਤੇ, ਜੋ ਉਹਨਾਂ ਦੇ ਖੁਦ ਦੇ ਹੀ ਸਾਥੀ ਇੰਦਰਜੀਤ ਸਿੰਘ ਕੋਟ ਬੁੱਢਾ ਨੇ ਲਗਾਏ ਨੇ, ਖੋਸਾ ਨੇ ਇੱਕ ਕਿਸਾਨ ਆਗੂ ਉਹਨਾਂ ਦੇ ਵੱਲੋਂ ਦੇ ਇਲਜ਼ਾਮ ਲਗਾਏ ਨੇ, ਇਸ ਤਰੀਕੇ ਇਹ ਉਲਝਣ ਤਾਣੀ ਬਣੀ ਹੈ, ਉਹ ਵੀ ਉਸ ਸਮੇਂ ਦੇ ਉੱਤੇ ਜਦੋਂ ਚਾਰ ਮਈ ਨੂੰ ਕੇਂਦਰ ਤੇ ਕਿਸਾਨਾਂ ਦੀ ਮੀਟਿੰਗ ਹੋਣ ਜਾ ਰਹੀ ਹੈ। ਸੱਦਾ ਪੱਤਰ ਆਉਂਦਾ ਪੱਚੀ ਤਰੀਕ ਨੂੰ ਕੇਂਦਰ ਦੇ ਵੱਲੋਂ ਦੀ ਕਿਸਾਨਾਂ ਨੂੰ, ਉਸ ਦੇ ਵਿੱਚ ਪੰਜਾਬ ਸਰਕਾਰ ਨੂੰ ਵੀ ਸੱਦਾ ਹੁੰਦਾ ਔਰ ਕਿਸਾਨ ਕੱਲ ਜਿਹੜਾ ਹੈ ਇੱਕ ਚਿੱਠੀ ਲਿਖ ਦਿੰਦੇ ਨੇ ਕੇਂਦਰ ਨੂੰ, ਉਸ ਦੇ ਵਿੱਚ ਕਹਿ ਦਿੰਦੇ ਨੇ ਕਿ ਪੰਜਾਬ ਸਰਕਾਰ ਨਹੀਂ ਜੀ ਹੋਣੀ ਚਾਹੀਦੀ। ਪਹਿਲਾਂ ਜਿਹੜੇ ਕਿਸਾਨ ਇਹ ਕਹੀ ਗਏ ਕਿ ਪੰਜਾਬ ਸਰਕਾਰ ਜਿਹੜੀ ਆ ਉਹ ਵਿੱਚ ਹੋਣੀ ਜ਼ਰੂਰੀ ਹੈ, ਹੁਣ ਉਹ ਕਹਿੰਦੇ ਨੇ ਕਿ ਕਿਸ ਪੰਜਾਬ ਸਰਕਾਰ ਵਿੱਚ ਨਹੀਂ ਹੋਣੀ ਚਾਹੀਦੀ। ਇਹ ਸਾਰੀਆਂ ਚੀਜ਼ਾਂ ਨੂੰ ਕਿਸ ਤਰੀਕੇ ਸਮਝਿਆ ਜਾਵੇ?
ਪਿਛਲੀ ਮੀਟਿੰਗ ਦੇ ਜੋ ਘਟਨਾਕ੍ਰਮ ਸੀਗਾ, ਕੇਂਦਰ, ਪੰਜਾਬ ਸਰਕਾਰ ਤੇ ਕਿਸਾਨਾਂ ਦੇ ਵਿਚਾਲੇ ਜਿਹੜੀ ਉਹ ਮੀਟਿੰਗ ਹੋਈ ਸੀ, ਤਾਂ ਉਸ ਤੋਂ ਬਾਅਦ ਜਿਸ ਤਰੀਕੇ ਨਾਲ ਕਿਸਾਨ ਅੰਦੋਲਨ ਉਠਾ ਦਿੱਤਾ ਗਿਆ ਉਹ ਸ਼ੰਭੂ ਤੇ ਖਨੌਰੀ ਬਾਰਡਰ ਤੋਂ, ਤਾਂ ਉਸ ਤੋਂ ਬਾਅਦ ਜਿਹੜੀਆਂ ਜਥੇਬੰਦੀਆਂ ਸੀਗੀਆਂ ਸ਼ੰਭੂ ਤੇ ਖਨੌਰੀ ਦੀਆਂ, ਉਹਨਾਂ ਦੇ ਵਿੱਚ ਇਹ ਥੋੜੀ ਜਿਹੀ ਟਸਲ ਵੱਧ ਗਈ ਸੀ ਕਿ ਹੁਣ ਅਸੀਂ ਮੀਟਿੰਗ ਨਹੀਂ ਕਰਨੀ ਕੇਂਦਰ ਦੇ ਨਾਲ, ਨਾ ਹੀ ਕੇਂਦਰ ਦੇ ਨਾਲ, ਨਾ ਹੀ ਪੰਜਾਬ ਸਰਕਾਰ ਦੇ ਨਾਲ। ਤਾਂ ਉਹ ਜਿਹੜੀ ਇੱਕ ਧਿਰ ਹੈ ਉਹਦਾ ਅੱਜ ਵੀ ਇਹੀ ਕਹਿ ਰਹੀ ਹੈ ਜਿਹੜੀ ਖਨੌਰੀ ਬਾਰਡਰ ਵਾਲੇ ਨੇ ਵੀ ਅਸੀਂ ਮੀਟਿੰਗ ਲਈ ਮੀਟਿੰਗ ਲਈ ਜਾਵਾਂਗੇ, ਪਰ ਜਿਹੜੇ ਸ਼ੰਭੂ ਬਾਰਡਰ ਵਾਲੇ ਨੇ ਕਿਸਾਨ ਜਥੇਬੰਦੀਆਂ ਦੇ ਨੁਮਾਇੰਦੇ ਨੇ ਜਾਂ ਲੀਡਰ ਨੇ ਜਾਂ ਉਹਨਾਂ ਦੇ ਜਿਹੜੇ ਬੈਕ ਫਰੰਟ ਦੇ ਉੱਤੇ ਕੰਮ ਕਰਨ ਵਾਲੇ ਲੋਕ ਨੇਗੇ, ਤਾਂ ਉਹ ਇਹੀ ਕਹਿ ਰਹੇ ਨੇ ਕਿ ਮੀਟਿੰਗ 'ਚ ਜਾਣਾ ਹੁਣ ਵਾਜਿਬ ਨਹੀਂ ਰਿਹਾ, ਜਿਸ ਤਰੀਕੇ ਨਾਲ ਜਲਾਲਤ ਮਿਲੀ ਹੈ ਜਾਂ ਜਿਸ ਤਰੀਕੇ ਨਾਲ ਉਹ ਕਿਸਾਨ ਲੀਡਰਾਂ ਨਾਲ ਜਿਹੜਾ ਵਰਤਾਓ ਹੋਇਆ ਹੈਗਾ।
ਜੀ
ਦੂਜੇ ਪਾਸੇ ਜਿਹੜੇ ਡੱਲੇਵਾਲ ਜਾਂ ਉਹਨਾਂ ਦੇ ਜਿਹੜੇ ਸਾਥੀ ਨੇ ਅਭਿਮਨਿਊ ਕੋਹਾੜ, ਉਹ ਲਗਾਤਾਰ ਇਸੇ ਗੱਲ ਤੇ ਅੜੇ ਹੋਏ ਨੇ ਕਿ ਹਾਂ ਕਿ ਗੱਲਬਾਤ ਤਾਂ ਕਰਨੀ ਜ਼ਰੂਰੀ ਹੈ, ਜੇ ਇਸ ਤਰੀਕੇ ਨਾਲ ਗੱਲਬਾਤ ਨਹੀਂ ਹੋਊਗੀ ਤਾਂ ਫਿਰ ਜੋ ਵੀ ਹੁਣ ਤੱਕ ਦਾ ਅੰਦੋਲਨ ਹੈ ਉਹ ਸਾਰਾ ਠੰਡੇ ਬਸਤੇ ਦੇ ਵਿੱਚ ਪੈ ਜਾਵੇਗਾ।
ਜੀ
ਇਹਦੇ ਵਿੱਚ ਦੋ ਗੱਲਾਂ ਨੇ ਜਿਹੜੀਆਂ ਵਾਚਣ ਵਾਲੀਆਂ ਨੇਗੀਆਂ। ਇੱਕ ਤਾਂ ਇਹ ਕਿ ਜਿਹੜੇ ਉਹ ਦੋ ਸਾਬਕਾ ਪੁਲਿਸ ਅਫਸਰ ਸੀਗੇ ਨਰਿੰਦਰ ਭਾਰਗਵ ਤੇ ਜਸਕਰਨ ਸਿੰਘ, ਤਾਂ ਉਹ ਹਰ ਵੇਲੇ ਡੱਲੇਵਾਲ ਦੇ ਆਲੇ ਦੁਆਲੇ ਰਹਿੰਦੇ ਸੀਗੇ, ਦੇਖੇ ਉਹ ਸ਼ੰਭੂ ਬਾਰਡਰ ਤੇ ਵੀ ਜਾਂਦੇ ਸੀਗੇ, ਪਰ ਕਿਸਾਨ ਲੀਡਰਾਂ ਦੇ ਨਾਲ ਉਹਨਾਂ ਦੀ ਨੇੜਤਾ ਬਹੁਤੀ ਨਹੀਂ ਦਿਸੀ ਸ਼ੰਭੂ ਬਾਰਡਰ ਦੇ ਉੱਤੇ।
ਜੀ
ਖਨੌਰੀ ਬਾਰਡਰ ਦੇ ਉੱਤੇ ਤਾਂ ਉਹ ਮੀਟਿੰਗਾਂ ਵੀ ਕਰਾਉਂਦੇ ਸੀ, ਡੱਲੇਵਾਲ ਦਾ ਇਲਾਜ ਵੀ ਕਈ ਵਾਰੀ ਉਹਨਾਂ ਦੇ ਨਿਗਰਾਨੀ ਦੇ ਹੇਠ ਕਰਵਾਇਆ ਜਾਂਦਾ ਸੀ, ਕਈ ਵਾਰੀ ਤਾਂ ਕੋਈ ਸੈਂਟਰ ਵੱਲੋਂ ਕੋਈ ਅਫਸਰ ਆ ਜਾਂਦੇ ਸੀ ਜਾਂ ਕੋਈ ਟੀਮ ਆਉਂਦੇ ਸੀ ਜਾਇਜ਼ਾ ਲੈਣ ਲਈ ਜਾਂ ਗੱਲਬਾਤ ਕਰਨ ਲਈ ਉਹ ਆ ਜਾਂਦੇ ਸੀ।
ਜੀ
ਜਾਂ ਮੈਨੂੰ ਯਾਦ ਹੈ supreme court ਦੀ ਇੱਕ ਕਮੇਟੀ ਬਣਾਈ ਹੋਈ ਸੀ ਜਸਟਿਸ ਨਵਾਬ ਸਿੰਘ ਦੀ ਅਗਵਾਈ ਦੇ ਹੇਠ, ਤਾਂ ਉਹ ਵੀ ਆਏ ਸੀ, ਉਦੋਂ ਵੀ ਉਹ ਪੁਲਿਸ ਅਫਸਰ ਸੀ ਜਿਹੜੇ ਮੌਜੂਦ ਸੀਗੇ। ਤਾਂ ਇਹ ਸਾਰੀਆਂ ਜਿਹੜੀਆਂ ਘਟਨਾਕ੍ਰਮ ਘਟਨਾਕ੍ਰਮ ਜਿਹੜੀਆਂ ਇੱਕ ਇੱਕ ਕਰਕੇ ਜੁੜਦੀਆਂ ਨੇਗੀਆਂ, ਇੱਕ ਤਾਂ ਸਾਬਕਾ ਪੁਲਿਸ ਅਫਸਰ ਨੇ, ਸਰਕਾਰ ਨੇ ਉਹਨਾਂ ਦੀ ਡਿਊਟੀ ਕੀ ਲਾਈ ਸੀ, ਕੀ ਉਹ ਗੱਲਬਾਤ ਕਰਨ ਲਈ ਆਏ ਸੀ ਜਾਂ ਫਿਰ ਉਹ ਇਸੇ ਤਰੀਕੇ ਦਾ ਹੀ ਇੱਕ ਬ੍ਰਿਜ ਬਣਨ ਆਏ ਸੀ ਕਿ ਸਰਕਾਰ ਤੇ ਜਿਹੜੀਆਂ ਕਿਸਾਨ ਜਥੇਬੰਦੀਆਂ ਦੇ ਵਿਚਾਲੇ ਜਿਹੜੀ ਉਹ ਮਿਲੀ ਭੁਗਤ ਦੇ ਇਲਜ਼ਾਮ ਲੱਗਦੇ ਨੇ ਕਿ ਉਹ ਸੱਚੇ ਨੇ। ਤੇ ਦੂਜੇ ਪਾਸੇ ਜਦੋਂ ਕੋਈ ਸਾਬਕਾ ਪੁਲਿਸ ਅਫਸਰ ਇਸ ਤਰੀਕੇ ਨਾਲ ਤੁਹਾਡੇ ਵਿੱਚ ਆ ਕੇ ਬੈਠਦਾ ਹੋਵੇ ਤੇ ਤੁਸੀਂ ਉਹਨੂੰ ਬੜੀ ਆਸਾਨੀ ਦੇ ਨਾਲ ਆਪਣੇ ਨਾਲ ਆਪਣੇ ਗੋਡੇ ਦੇ ਕੋਲ ਬਿਠਾ ਲਓ, ਤਾਂ ਉਹ ਵੀ ਬਹੁਤ ਵੱਡੇ ਸਵਾਲ ਖੜੇ ਕਰ ਦਿੰਦੇ ਆ ਨਾ ਵੀ ਤੁਹਾਡੀ ਕੀ ਮਨਸ਼ਾ ਹੈ, ਵੀ ਤੁਸੀਂ ਸਰਕਾਰ ਦੇ ਨੇੜੇ ਜਾਣਾ ਚਾਹੁੰਦੇ ਹੋ ਜਾਂ ਤੁਸੀਂ ਉਹਨਾਂ ਲੋਕਾਂ ਦੇ ਹੱਕਾਂ ਲਈ ਲੜਨਾ ਚਾਹੁੰਦੇ ਹੋ ਜਿਹੜੇ ਤੁਹਾਡੇ ਤੇ ਉਮੀਦਾਂ ਲਾ ਕੇ ਬੈਠੇ ਨੇਗੇ। ਇਹ ਸਾਰੀ ਜਿਹੜੀ ਚੀਜ਼ਾਂ ਨੇਗੀਆਂ ਇਹ ਇੱਕੋ ਹੀ ਇਸ਼ਾਰਾ ਕਰਦੀਆਂ ਨੇ ਕੀ ਹੈ ਕਿ ਡੱਲੇਵਾਲ ਹੋਰੀ ਤੇ ਉਹਨਾਂ ਦੇ ਜਿਹੜੇ ਸਾਥੀ ਸੀਗੇ ਉਹਨਾਂ ਨੇ ਕਦੇ ਵੀ ਏਜੰਸੀਆਂ ਤੋਂ ਟਾਲਾ ਨਹੀਂ ਵਟਿਆ, ਸਗੋਂ ਉਹਨਾਂ ਦੇ ਨਾਲ ਜਿਹੜੇ ਰਲਗੱਡ ਰਹੇ ਨੇ ਹਮੇਸ਼ਾ ਹੀ ਰਹੇ ਨੇ ਉਹ ਸ਼ੁਰੂ ਤੋਂ।
ਬਿਲਕੁਲ। ਹੂੰ
ਜਿਸ ਤਰੀਕੇ ਨਾਲ ਜਿਹੜਾ ਮਰਨ ਵਰਤ ਸੀ ਉਹ ਇੰਨਾ ਲੰਬਾ ਚਲਾ ਗਿਆ, ਅਹ ਤੇ ਉਹ ਤਾਂ ਮੈਨੂੰ ਲੱਗਦਾ ਵੀ ਲਾਸਟ ਜਿਹੜਾ ਮਰਨ ਵਰਤ ਸੀਗਾ ਉਹ ਦਰਸ਼ਨ ਸਿੰਘ ਫੇਰੂਮਾਨ ਦਾ ਸੀਗਾ ਤੇ ਚੁਹੱਤਰ ਦਿਨਾਂ ਦੀ ਹੜਤਾਲ ਦੇ ਬਾਅਦ ਉਹ ਫੌਤ ਹੋ ਗਈ ਸੀ। ਉਹ ਵੀ ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ ਸੀਗਾ, ਪਰ ਉਹਨਾਂ ਦੀ ਜਿਹੜੀ ਵਸੀਅਤ ਹੈ ਨਾ ਤਾਂ ਉਹ ਵੀ ਬੜੀ ਭਾਵੁਕ ਜੇ ਕਰਨ ਵਾਲੀ ਹੈ। ਖੈਰ ਉਹ ਉਧਰਲੇ ਪਾਸੇ ਨਾ ਹੀ ਜਾਈਏ ਤਾਂ ਜ਼ਿਆਦਾ ਬੈਟਰ ਹੈ। ਪਰ ਜਿਹੜੇ ਇੱਧਰ ਡੱਲੇਵਾਲ ਹੋਰਾਂ ਨੇ ਜਿਹੜਾ ਮਰਨ ਵਰਤ ਸ਼ੁਰੂ ਕਰਿਆ ਸੀ, ਭਾਵੇਂ ਉਹ ਅਰਦਾਸ ਕਰਕੇ ਕੀਤਾ ਗਿਆ ਸੀ, ਪਰ ਅਰਦਾਸ ਦੇ ਵਿੱਚ ਕਿਤੇ ਇਹ ਨਹੀਂ ਲਿਖਿਆ ਹੋਇਆ ਸੀ, ਕਿਹਾ ਗਿਆ ਸੀ ਵੀ ਜਦੋਂ ਤੱਕ ਜਿਹੜਾ ਪ੍ਰਣ ਪੂਰਾ ਨਹੀਂ ਹੋ ਜਾਂਦਾ ਉਦੋਂ ਤੱਕ ਅਸੀਂ ਮਰਨ ਵਰਤ ਦਾ ਪ੍ਰਣ ਰੱਖਾਂਗੇ।
ਜੀ ਹੂੰ
ਤਾਂ ਇਹ ਇਹ ਕਦੇ ਨਹੀਂ ਕਿਹਾ ਗਿਆ ਸੀ। ਬਲਕਿ ਸਿੰਘ ਸਾਹਿਬ ਨੇ ਵੀ ਇਹ ਕਿਹਾ ਸੀ ਜਦੋਂ ਗਿਆਨੀ ਰਘਬੀਰ ਸਿੰਘ ਨੇ ਵਾਰ-ਵਾਰ ਅਪੀਲ ਕੀਤੀ ਸੀ ਕਿ ਸਿੱਖ ਧਰਮ ਦੇ ਵਿੱਚ, ਸਿੱਖ ਫਿਲਾਸਫੀ ਦੇ ਵਿੱਚ ਕਿਤੇ ਵੀ ਮਰਨ ਵਰਤ ਦਾ ਜ਼ਿਕਰ ਨਹੀਂ ਹੈ, ਫੇਰ ਵੀ ਡੱਲੇਵਾਲ ਮਰਨ ਵਰਤ ਦੇ ਉੱਤੇ ਅੜੇ ਰਹੇ। ਪਤਾ ਨਹੀਂ ਕਿਉਂ, ਸ਼ਾਇਦ ਉਹਨਾਂ ਨੂੰ ਇਹ ਲੱਗਦਾ ਸੀ ਕਿ ਮਰਨ ਵਰਤ ਰੱਖ ਕੇ ਉਹ ਪੰਜਾਬ ਦੇ ਲਈ ਬਹੁਤ ਵੱਡਾ ਬਣ ਜਾਣਗੇ, ਜਾਂ ਜਿਹੜੇ ਪਹਿਲਾਂ ਇਲਜ਼ਾਮ ਲੱਗੇ ਨੇ ਗਬਨ ਦੇ ਜਾਂ ਦੂਜੇ ਜਿਹੜੇ ਹੋਰ ਸਵਾਲ ਪੁੱਛੇ ਜਾ ਰਹੇ ਨੇ ਉਹਨਾਂ ਤੋਂ ਹੁਣ ਨਹੀਂ ਪੁੱਛੇ ਜਾਣਗੇ।
ਜੀ।
ਜਾਂ ਇੱਕ ਇਹ ਵੀ ਸੀਗਾ ਕਿ ਡੱਲੇਵਾਲ ਹੋਰਾਂ ਨੂੰ ਕਿ ਜਿਹੜੀ ਉਹਨਾਂ ਦਾ ਜਿਹੜਾ ਐਸਕੇਐਮ ਤੋੜ ਕੇ ਗੈਰ ਰਾਜਨੀਤਿਕ ਬਣਾਇਆ ਗਿਆ ਸੀ, ਉਹਨਾਂ ਦੀ ਜਿਹੜੀ ਈਗੋ ਹੈ ਉਹ ਜ਼ਿਆਦਾ ਸੈਟੀਸਫਾਈ ਹੋ ਸਕਦੀ ਸੀ ਇਸ ਤਰੀਕੇ ਨਾਲ ਕਿ ਉਹ ਜ਼ਿਆਦਾ ਵੱਡਾ ਉੱਭਰ ਕੇ ਆਉਂਦੇ, ਪਰ ਉਹ ਸਾਰਾ ਕੁਝ ਵਿੱਚ ਹੀ ਰਹਿ ਗਿਆ।
ਹੂੰ
ਨਾ ਕੇਂਦਰ ਨੇ ਉਹਨਾਂ ਦੀ ਸੁਣੀ, ਨਾ ਪੰਜਾਬ ਨੇ ਸੁਣੀ। ਉਹ ਇਸ ਤਰੀਕੇ ਨਾਲ ਹੀ ਲੱਗਦਾ ਸੀਗਾ ਕਿ ਜਿਵੇਂ ਮਿਲੀ ਭੁਗਤ ਨਾਲ ਉਹ ਉੱਥੇ ਬੈਠੇ ਨੇ। ਕਈ ਵਾਰੀ ਇਹ ਗੱਲਾਂ ਵੀ ਸਾਹਮਣੇ ਆਈਆਂ ਕਿ ਉਹ ਅੰਦਰ ਜਿਵੇਂ ਅਹ ਕੜਾਹ ਬਣ ਬਣਦਾ ਤਾਂ ਉਹ ਖਾ ਲੈਂਦੇ ਸੀ ਕਦੇ ਕਦਾਈ ਕਦੇ, ਜਾਂ ਕੁਝ ਹੋਰ ਚੀਜ਼ਾਂ ਨੇ ਜਿਹੜੀਆਂ ਜਿਵੇਂ ਅੱਜ ਕੱਲ੍ਹ ਸਵਾਲ ਖੜੇ ਹੋ ਰਹੇ ਨੇ ਡੱਲੇਵਾਲ ਦੇ ਉੱਤੇ ਕਿ ਉਹ ਇੰਨੀ ਜਲਦੀ ਕਿਵੇਂ ਰਿਕਵਰ ਕਰ ਗਏ। ਹਾਲਾਂਕਿ ਅੱਜ ਇੱਕ ਕਿਸੇ ਚੈਨਲ ਦੇ ਉੱਤੇ ਉਹਨਾਂ ਨੇ ਤਫਸੀਲ ਦੇ ਨਾਲ ਇਹ ਬਿਲਕੁਲ ਦੱਸਿਆ ਡੱਲੇਵਾਲ ਨੇ ਕਿ ਜਿਹੜੀ ਹੁਣ ਤੱਕ ਕਿਵੇਂ ਉਹਨਾਂ ਦੇ ਜਿਹੜੇ ਅੰਗ ਸੀਗੇ ਸਰੀਰ ਦੇ ਜਿਹੜੇ ਘਟਦੇ ਜਾ ਰਹੇ ਸੀਗੇ, ਉਹ ਕਿਵੇਂ ਵਧੇ ਫੁੱਲੇ ਨੇ ਤੇ ਕਿਸ ਤਰੀਕੇ ਨਾਲ ਉਹਨਾਂ ਨੇ ਡਾਈਟ ਲੈਣੀ ਸ਼ੁਰੂ ਕਰੀ ਹੈ।
ਬਿਲਕੁਲ
ਉਹ ਇੱਕ ਵੱਖਰਾ ਕਨਸੈਪਟ ਹੈ ਮੈਡੀਕਲੀ ਤੌਰ ਦੇ ਉੱਤੇ। ਉਹ ਨਾ ਤਾਂ ਅਸੀਂ ਡਾਕਟਰ ਹਾਂ, ਨਾ ਉੱਥੇ ਡੱਲੇਵਾਲ ਡਾਕਟਰ ਨੇ, ਤੇ ਨਾ ਹੀ ਜਿਹੜੇ ਜਿਸ ਟੀਵੀ ਚੈਨਲ ਦੇ ਉੱਤੇ ਉਹ ਗੱਲ ਕਰ ਰਹੇ ਨਾ ਉਹ ਡਾਕਟਰ ਨੇ। ਤਾਂ ਉਹ ਜਿਹੜੇ ਜਿਸ ਕਿਸਮ ਦੀ ਉਹ ਮੈਡੀਕਲ ਥਿਊਰੀ ਦੱਸ ਰਹੇ ਨੇ, ਉਹ ਮੈਨੂੰ ਨਹੀਂ ਲੱਗਦਾ ਕਿ ਉਹ ਵਾਜਿਬ ਹੈ।
ਜੀ।
ਫਿਰ ਵੀ ਚਲੋ ਖੈਰ, ਉਹ ਤਾਂ ਉਹਨਾਂ ਦਾ ਜ਼ਿੰਦਗੀ ਦਾ ਮਾਮਲਾ ਹੈ ਵੀ ਕੋਈ ਵੀ ਬੰਦਾ ਇਸ ਤਰੀਕੇ ਨਾਲ ਮਰਨਾ ਨਹੀਂ ਚਾਹੂਗਾ ਅੰਟਿਲ ਜਦੋਂ ਤੱਕ ਉਹਨਾਂ ਦੇ ਉਸ ਦੇ ਦਿਲ ਦੇ ਅੰਦਰ ਲੋਕਾਂ ਦੇ ਲਈ ਦਰਦ ਨਾ ਹੋਵੇ ਜਾਂ ਉਹ ਇੱਕ ਸੰਘਰਸ਼ ਨੂੰ ਰੂਪਰੇਖਾ ਨਾ ਦੇਣੀ ਚਾਹੁੰਦਾ ਹੋਵੇ ਅਜਿਹੀ।
ਹੂੰ ਜੀ।
ਜਿਹੜਾ ਕੋਟ ਬੁੱਢਾ ਤੇ ਜਿਹੜਾ ਸੁਖਜਿੰਦਰ ਸਿੰਘ ਖੋਸਾ ਨੇ ਜਿਹੜੇ ਇਲਜ਼ਾਮ ਲਾਏ ਨੇਗੇ ਕਿ ਲੰਗਰਾਂ ਦਾ ਜਿਹੜਾ ਰਾਸ਼ਨ ਹੈ ਉਹ ਵੇਚ ਦਿੱਤਾ ਗਿਆ, ਦੁੱਧ ਵੇਚ ਦਿੱਤਾ ਗਿਆ, ਉਹਦੇ ਬਦਲੇ ਡੱਲੇਵਾਲ ਨੇ ਇੱਕ ਅਜੀਬ ਜਿਹੀ ਗੱਲ ਕੀਤੀ ਹੈ ਕਿ ਦੁੱਧ ਦੇ ਬਦਲੇ ਇਹਨਾਂ ਨੇ ਗੰਢੇ ਲਏ ਸੀ ਸਾਡੇ ਕੋਲ।
ਹੂੰ
ਇਹ ਪਤਾ ਨਹੀਂ ਹੁਣ ਕਿਹੋ ਜਿਹੀ ਜਥੇਬੰਦੀਆਂ ਦੇ ਵਿੱਚ ਇਹ ਗੱਲ ਹੋਣ ਚੱਲੀ ਹੈ ਕਿ ਵੀ ਇਹ ਅਸੀਂ ਰਾਸ਼ਨ ਦੇ ਵਿੱਚ ਹੀ ਲੁੱਕ ਕੇ ਰਹਿ ਗਏ।
ਅੱਛਾ।
ਤੁਸੀਂ ਦੇਖੋ ਕਿੱਡਾ ਵੱਡਾ ਅੰਦੋਲਨ ਹੋਇਆ ਦੋ ਹਜ਼ਾਰ ਵੀਹ ਦੇ ਵਿੱਚ, ਦੋ ਹਜ਼ਾਰ ਇੱਕੀ ਦੇ ਵਿੱਚ, ਹੁਣ ਤੱਕ ਉਹਦੀਆਂ ਮਿਸਾਲਾਂ ਦਿੱਤੀਆਂ ਜਾਣ ਲੱਗੀਆਂ ਸੀ। ਵਿਸ਼ਵ ਭਰ ਦੇ ਵਿੱਚ ਉਹ ਚਰਚਾਵਾਂ ਜਿਹੜੀਆਂ ਹੋਈਆਂ ਸੀਗੀਆਂ ਉਹ ਸਾਰੀਆਂ ਹੁਣ ਦੇਖੋ ਕਿੱਥੇ ਆ ਕੇ ਰੁਕ ਗਈਆਂ ਉਹ ਰਾਸ਼ਨ ਵੇਚਣ ਦੇ ਉੱਤੇ। ਐਡੇ ਵੱਡੇ ਤੁਸੀਂ ਲੀਡਰ ਹੋ ਤੇ ਜੇ ਇਲਜ਼ਾਮ ਲੱਗਦੇ ਹੁਣ ਤੇ ਤੁਸੀਂ ਕੋਈ ਸਪਸ਼ਟੀਕਰਨ ਜਾਂ ਕੋਈ ਸੰਤੁਸ਼ਟੀਪੂਰਨ ਜਵਾਬ ਹੀ ਦੇ ਦਿਓ ਘੱਟੋ ਘੱਟ, ਤੁਸੀਂ ਇੰਨਾ ਕੀ ਦੇ ਦਿਓ, ਗੋਲ ਮੋਲ ਜਵਾਬ ਦੇਣ ਦੀ ਬਜਾਏ।
ਬਿਲਕੁਲ
ਅੱਗੇ ਉਹ ਇਹ ਕਹਿ ਰਹੇ ਨੇ ਸਗੋਂ ਕਿ ਅਸੀਂ ਰਿਵਿਊ ਮੀਟਿੰਗ ਕਰਾਂਗੇ ਕਿ ਉੱਥੇ ਜਾ ਕੇ ਫਿਰ ਅਸੀਂ ਕੱਲੀ ਕੱਲੀ ਚੀਜ਼ ਦਾ ਹਿਸਾਬ ਦੇਵਾਂਗੇ। It means ਹਿਸਾਬ ਤੁਹਾਡੇ ਕੋਲ ਹੈ ਹੀ ਨਹੀਂ ਹੁਣ ਵੀ।
ਜੀ।
ਜਿਹੜੀ ਰਿਵਿਊ ਮੀਟਿੰਗ ਕਰਨ ਦੀ ਗੱਲ ਨਹੀਂ, ਬੰਦਾ ਕਹਿੰਦਾ ਵੀ ਸਾਡੇ ਕੋਲ ਆ ਕੱਲੀ ਕੱਲੀ ਗੱਲ ਲਿਖੀ ਹੋਈ ਹੈ, ਜਦੋਂ ਮਰਜ਼ੀ ਆ ਜਾਓ ਸਾਡੇ ਕੋਲ, ਸਾਡੇ ਤੋਂ ਹਿਸਾਬ ਲੈ ਲਓ।
ਹੂੰ
ਇਹਦਾ ਕੀ ਮਤਲਬ ਵੀ ਰਿਵਿਊ ਮੀਟਿੰਗ ਕਰਾਂਗੇ ਅਸੀਂ, ਪਿੰਡਾਂ ਦੇ ਵਿੱਚ ਦੇਖਾਂਗੇ ਵੀ ਕਿੰਨਾ ਲੋਕਾਂ ਦਾ ਜਿਹੜਾ ਸਮਾਨ ਆ ਉਹ ਗਾਇਬ ਹੋਇਆ ਜਾਂ ਕਿਵੇਂ ਪੁਲਿਸ ਪ੍ਰਸ਼ਾਸਨ ਨੇ ਉਹਨਾਂ ਦਾ ਸਮਾਨ ਗਾਇਬ ਕੀਤਾ। ਉਹ ਵੱਖਰੀ ਗੱਲ ਹੈ।
ਹੂੰ
ਹੁਣ ਨਾ ਜਦੋਂ ਰਾਸ਼ਨ ਆ ਰਿਹਾ ਸੀ ਉਦੋਂ ਡੱਲੇਵਾਲ ਹੋਰੀ ਮੈਨੂੰ ਚੰਗੀ ਤਰ੍ਹਾਂ ਯਾਦ ਹੈ ਮੰਜੇ ਤੇ ਪਏ ਸੀ ਉਹ, ਤੇ ਉਹਨਾਂ ਨੂੰ ਇਸ ਤਰੀਕੇ ਦਾ ਧਿਆਨ ਵੀ ਨਹੀਂ ਹੋਣਾ ਕਿ ਬਾਹਰ ਕੀ ਹੋ ਰਿਹਾ। ਜੇ ਧਿਆਨ ਰੱਖਿਆ ਉਹਨਾਂ ਨੇ, ਫਿਰ ਉਹ ਉਹਨਾਂ ਦੇ ਮਰਨ ਵਰਤ ਦੇ ਉੱਤੇ ਸਵਾਲ ਖੜੇ ਹੁੰਦੇ ਨੇ। ਜੀ
ਜੀ ਬਿਲਕੁਲ, ਸਵਾਲ ਤੇ ਜਿਹੜੇ ਨੇ ਇਸ ਸਮੇਂ ਕਈ ਖੜੇ ਹੋ ਰਹੇ ਨੇ ਮਨਦੀਪ ਸਿੰਘ ਜੀ, ਪਰ ਜਦੋਂ ਇਸ ਤਰੀਕੇ ਨਾਲ ਇੱਕ ਚਰਚਾ ਹਲੇ ਚੱਲ ਰਹੀ ਹੋਵੇ, ਜਦੋਂ ਉਸ ਸਭ ਇਹ ਜ਼ਿਕਰ ਹੋ ਰਿਹਾ ਹੋਵੇ ਕਿ ਚਾਰ ਤਰੀਕ ਨੂੰ ਮੀਟਿੰਗ ਹੈ ਜੀ, ਪੰਜਾਬ ਸਰਕਾਰ ਵਿੱਚ ਆਉਣੀ ਚਾਹੀਦੀ ਹੈ, ਨਹੀਂ ਹੋਣੀ ਚਾਹੀਦੀ, ਉਸ ਨੂੰ ਲੈ ਕੇ ਚਰਚਾਵਾਂ ਚੱਲ ਰਹੀਆਂ ਹੋਣ, ਔਰ ਅਜਿਹੇ ਬਿਆਨਾਂ ਦੇ ਨਾਲ ਜਾਂ ਇਸ ਤਰੀਕੇ ਦੀ ਜਦੋਂ ਕਸ਼ਮਕਸ਼ ਜਿਹੜੀ ਹੈ ਲੀਡਰਾਂ ਦੇ ਵਿੱਚ ਚੱਲਦੀ ਹੈ, ਖਾਸ ਤੌਰ ਦੇ ਉੱਤੇ ਕਿਸਾਨਾਂ ਦੇ ਵਿੱਚ ਜਿਹੜੇ ਇੱਕ ਤਰੀਕੇ ਦੇ ਨਾਲ ਨਿਰੋਲ ਕਹੇ ਜਾਂਦੇ ਨੇ ਕਿ ਆਪਣੇ ਅੰਦੋਲਨ ਵਾਸਤੇ ਜਿਹੜੀ ਉਹਨਾਂ ਦੇ ਵੱਲੋਂ ਦੀ ਲੜਾਈ ਲੜੀ ਜਾ ਰਹੀ ਹੈ, ਔਰ ਇਸੇ ਸਭ ਦੇ ਵਿਚਾਲੇ ਇਸ ਤਰੀਕੇ ਦੇ ਇਲਜ਼ਾਮਾਂ ਦਾ ਆਉਣਾ ਕਿਤੇ ਨਾ ਕਿਤੇ ਕਿਸਾਨ ਲੀਡਰਾਂ ਦੀ ਜਿਹੜੀ ਇੱਕ ਸ਼ਖਸੀਅਤ ਹੈ, ਤੁਸੀਂ ਕਹਿ ਸਕਦੇ ਹੋ ਵੀ ਉਹਨਾਂ ਦੇ ਉੱਤੇ ਵੀ ਢਾਹ ਲਾਉਣ ਦੀ ਇੱਕ ਤਰੀਕੇ ਕੋਸ਼ਿਸ਼ ਵੀ ਹੋ ਸਕਦੀ ਹੈ। ਇਸ ਨੂੰ ਇਸ ਐਂਗਲ ਦੇ ਨਾਲ ਵੀ ਦੇਖਿਆ ਜਾ ਸਕਦਾ ਹੈ, ਕਿਉਂਕਿ ਅਜਿਹੇ ਸਮੇਂ ਦੇ ਵਿੱਚ ਜਿੱਥੇ ਕਿਸਾਨ ਖੁਦ ਇਕਜੁੱਟ ਨਹੀਂ ਹੈਗੇ, ਲਗਾਤਾਰ ਜਦੋਂ ਬਾਰਡਰਾਂ ਦੇ ਉੱਤੇ ਕਿਸਾਨ ਬੈਠੇ ਸੀਗੇ ਉਸ ਸਮੇਂ ਦੇ ਉੱਤੇ ਇਕਜੁੱਟਤਾ ਦੇ ਲਈ ਮੀਟਿੰਗਾਂ ਕਰਦੇ ਰਹੇ, ਕਦੇ ਕਹਿ ਦਿੰਦੇ ਸੀ ਅਸੀਂ ਪੂਰਨ ਇਕਜੁੱਟਤਾ ਦੇ ਵੱਲ ਹੈ, ਕਦੇ ਕਹਿ ਦਿੰਦੇ ਸੀ ਅਸੀਂ ਪੁਆਇੰਟ ਦਰ ਪੁਆਇੰਟ ਜਿਹੜਾ ਹੈ ਇਕਜੁੱਟਤਾ ਦੇ ਵੱਲ ਵਧਣਾ ਹੈ। ਆਪਸ ਦੇ ਵਿੱਚ ਕਿਸਾਨ ਇਕਜੁੱਟ ਹੋ ਨਹੀਂ ਪਾ ਰਹੇ ਔਰ ਹੋਰ ਜ਼ਿਆਦਾ ਕਲੇਸ਼ ਜਿਹੜਾ ਹੈ ਉਹ ਹੁਣ ਅੱਗੇ ਦੇਖਣ ਨੂੰ ਮਿਲ ਰਿਹਾ ਹੈ ਜਥੇਬੰਦੀਆਂ ਦੇ ਵਿੱਚ।
ਬਿਲਕੁਲ ਬਿਲਕੁਲ ਜੀ, ਉਰੇ ਇੱਕ ਉਹ ਜਿਹੜੀ ਕਹਾਵਤ ਜੀ ਹੈ ਨਾ ਪੰਜਾਬੀ ਦੇ ਵਿੱਚ, ਇੱਕ ਅਖਾਣ ਵਾ, ਕਹਿੰਦੇ ਜਦੋਂ ਲੱਗੀਆਂ ਵਿਛਾਈਆਂ ਤਲੀਆਂ ਟੁੱਟੀਆਂ ਤੇ ਬੂਹੇ ਭੇੜ ਲਏ। ਹੁਣ ਸਾਰੇ ਲੀਡਰ ਇਦਾਂ ਦੇ ਹੋ ਗਏ, ਜਦੋਂ ਇਹ ਪਹਿਲਾਂ ਮੀਟਿੰਗਾਂ ਦੇ ਵਿੱਚ ਜਾਂਦੇ ਰਹੇ ਆ, ਅੰਦੋਲਨ ਇਕੱਠੇ ਕੀਤਾ, ਹੁਣ ਇਹਨਾਂ ਨੂੰ ਇਹ ਕਰੋੜਾਂ ਦਾ ਘਪਲਾ ਹੁਣ ਜ਼ਿਆਦਾ ਆ, ਪਹਿਲਾਂ ਹੀ ਵਿੱਚ ਬੋਲ ਸਕਦੇ ਸੀ ਨਾ। ਇਹ ਇਹਨਾਂ ਦਾ ਇਹੀ ਆ, ਪਹਿਲਾਂ ਵੀ ਜਦੋਂ ਅੰਦੋਲਨ ਚੱਲਿਆ, ਪਹਿਲਾ ਅੰਦੋਲਨ ਸੀ, ਉਦੋਂ ਵੀ ਡੱਲੇਵਾਲ ਉੱਤੇ ਇਲਜ਼ਾਮ ਲੱਗੇ, ਉਹ ਲੱਗੇ ਬਾਅਦ ਚੋਂ, ਠੀਕ ਹੈ।
ਹੂੰ
ਪਹਿਲੇ ਇੱਕ ਮੀਟਿੰਗਾਂ ਦੇ ਵਿੱਚ ਰਹੇ, ਇੱਕੋ ਇਕੱਠੇ ਹੀ ਖਾਂਦੇ ਪੀਂਦੇ ਰਹੇ ਆ, ਹੁਣ ਬਾਅਦ ਚੋਂ ਹੁਣ ਦੇ ਇਹੀ ਹੈ। ਹੁਣ ਦੂਜੀ ਗੱਲ ਉਰੇ ਇੱਕ ਸਭ ਤੋਂ ਵੱਡੀ ਗੱਲ ਇਹ ਆ, TIMING ਉੱਤੇ ਸਵਾਲ ਉੱਠ ਰਹੇ ਆ ਵੀ ਜਦੋਂ ਇੱਕ ਪਾਸੇ ਕੇਂਦਰ ਨੇ ਮੀਟਿੰਗ ਲਈ ਸੱਦਾ ਦਿੱਤਾ, ਉਦੋਂ ਦੂਜੇ ਪਾਸੇ ਇਲਜ਼ਾਮ ਲੱਗਣੇ ਸ਼ੁਰੂ ਹੋ ਗਏ।
ਜੀ।
ਇਹ ਕਿਤੇ ਨਾ ਕਿਤੇ ਉਰੇ ਇਹ ਵੀ ਸਮਝਿਆ ਜਾਂਦਾ ਵੀ ਕੋਈ ਸਰਕਾਰ ਦੀ ਚਾਲ ਤਾਂ ਨਹੀਂ, ਜਾਂ ਕੇਂਦਰ ਜਾਂ ਪੰਜਾਬ ਦੀ ਸਰਕਾਰ।
ਹੂੰ
ਇਹ ਇਹ ਸਵਾਲ ਲੋਕਾਂ ਦੇ ਲਈ ਅਸੀਂ ਛੱਡਤਾ, ਇਹਦਾ ਜਵਾਬ ਲੋਕ ਦੱਸਣਗੇ, ਠੀਕ ਹੈ, ਕਿ ਕਹਿੰਦੇ ਉਹ ਜ਼ਿਆਦਾ ਸਾਡੇ ਤੋਂ ਸਮਝਦਾਰ ਨੇ। ਅਸੀਂ ਸਿਰਫ ਸਾਡਾ ਇਹ ਸਵਾਲ ਆ ਵੀ ਜੇ TIMING TIMING ਨੂੰ ਹਮੇਸ਼ਾ ਹੀ ਆਪਣਾ ਮੱਦੇਨਜ਼ਰ ਰੱਖਣਾ ਚਾਹੀਦਾ ਵਾ, ਕਿਉਂਕਿ ਜਿਹੜਾ ਚਿੱਠੀ ਆਈ ਆ ਕੇਂਦਰ ਵੱਲੋਂ ਮੀਟਿੰਗ ਲਈ ਵੀ ਮੀਟਿੰਗ ਲਈ ਆਓ, ਉਦੋਂ ਬਾਅਦ 'ਚ ਇਹ ਇਲਜ਼ਾਮ ਸ਼ੁਰੂ ਹੋਏ ਨੇ। ਕਰੋੜਾਂ ਦਾ ਘਪਲਾ ਸੀਗਾ ਉਹ, ਇਹ ਤਾਂ ਹੈ ਨਹੀਂ ਵੀ ਕੱਲ੍ਹ ਰਾਤ ਹੋਇਆ ਜਾਂ ਪਰਸੋਂ ਰਾਤ ਹੋਇਆ, ਮੀਟਿੰਗ ਦੇ ਸੱਦੇ ਤੋਂ ਬਾਅਦ ਹੀ ਹੋਇਆ ਕਿ ਉਦੋਂ ਪਹਿਲਾਂ ਹੋਇਆ।
ਇਹ ਫਿਰ ਅੱਜ ਹੀ ਸਵਾਲ ਕਿਉਂ ਉੱਠ ਰਹੇ ਨੇ? ਇਹ ਸਭ ਤੋਂ ਵੱਡੀ ਗੱਲ ਇਹ ਸਵਾਲ ਉਰੇ ਉੱਠ ਖੜ੍ਹੇ ਆ। ਦੂਜੀ ਗੱਲ ਇਹ ਆ, ਜਾਂ ਤਾਂ ਫਿਰ ਇਹਨਾਂ ਨੂੰ ਜਿਹੜਾ ਘਪਲੇ ਦੇ ਇਲਜ਼ਾਮ ਲੱਗ ਰਹੇ ਨੇ, ਉਹ ਦੇਖੋ ਕਿੱਡੀ ਛੋਟੀ ਗੱਲ ਆ, ਕਿੱਡਾ ਵੱਡਾ ਜਿੱਡਾ ਵੱਡਾ ਅੰਦੋਲਨ, ਜਿਵੇਂ ਸਰਜੀਤ ਜੀ ਨੇ ਪਹਿਲਾਂ ਜ਼ਿਕਰ ਕੀਤਾ, ਜਿੱਡਾ ਵੱਡਾ ਅੰਦੋਲਨ ਆ ਉੱਡੇ ਹੀ ਛੋਟੇ ਇਲਜ਼ਾਮ ਲੱਗ ਰਹੇ ਨੇ ਛੋਟੇ ਲੈਵਲ ਤੇ ਆ ਕੇ, ਦੁੱਧ ਦੇ ਉੱਤੇ, ਲੰਗਰ ਦੇ ਉੱਤੇ। ਲੰਗਰ ਦਾ ਲੰਗਰ ਦੇ ਵਿੱਚ ਘਪਲਾ ਤਾਂ ਚਲੋ ਇਹ ਤਾਂ ਲੰਗਰ ਦਾ ਤਾਂ ਪੰਜਾਬੀਆਂ ਦੀ ਕਹਿੰਦੇ ਫਿਤਰਤ ਆ, ਇਹਦਾ ਲੰਗਰ ਲਾਉਣਾ ਤਾਂ ਉਹਨਾਂ ਦੇ ਇਹੀ ਸ਼ੁਰੂ ਤੋਂ ਹੀ ਆ। ਪਰ ਹੁਣ ਇਹਦੇ ਵਿੱਚ ਹੀ ਘਪਲੇ ਹੋ ਰਹੇ ਆ, ਇਹਦੇ ਉੱਤੇ ਇਲਜ਼ਾਮ ਲੱਗ ਰਹੇ ਨੇ। ਹੁਣ ਅੱਗੇ ਅੱਗੇ ਦੇਖੋ ਵੀ ਕੀ ਕੀ ਇਲਜ਼ਾਮ ਲੱਗ ਰਹੇ ਨੇ। ਬਾਕੀ ਦੇਖੋ ਹੁਣ ਤੁਸੀਂ ਇਹ ਤੋਂ ਬਾਅਦ ਤੁਸੀਂ ਸਾਡੇ ਤੋਂ ਵੱਧ ਸਿਆਣੇ, ਲੋਕ ਸਾਡੇ ਤੋਂ ਵੱਧ ਸਿਆਣੇ ਨੇ ਵੀ ਹੁਣ ਕਿਹੜੇ ਇਲਜ਼ਾਮ ਲਾਉਣਗੇ ਇਹ, ਕਿੱਥੇ ਕਿੰਨੇ ਕੁ ਹੋਰ ਥੱਲੇ ਜਾਣਗੇ ਇਹ। ਅਸੀਂ ਤਾਂ ਹੋਰ ਜਾਂਦੇ ਦੇਖ ਰਹੇ ਹਾਂ ਇਹਨਾਂ ਨੂੰ। ਬਾਕੀ ਦੱਸੋ।
ਬਿਲਕੁਲ, ਕਿਸਾਨ ਲੀਡਰ ਜਿਹੜੇ ਨੇ ਜਿਸ ਤਰੀਕੇ ਦੀ ਇਲਜ਼ਾਮਾਤ ਲਗਾ ਰਹੇ ਨੇ, ਬਿਲਕੁਲ ਗੱਲ ਤੁਹਾਡੀ ਸਹੀ ਹੈ ਵੀ ਹੇਠਲੇ ਪੱਧਰ ਦੇ ਇਲਜ਼ਾਮ ਨੇ ਇਹ, ਪਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਉਹ ਅੰਦੋਲਨ ਪੂਰਾ ਕਰਨ ਤੋਂ ਬਾਅਦ, ਆਪਣੀਆਂ ਮੰਗਾਂ ਪੂਰੀਆਂ ਕਰਨ ਤੋਂ ਬਾਅਦ ਵੀ ਜਿਹੜੇ ਨੇ ਉਹ ਹੋ ਸਕਦੇ ਨੇ। ਜਿਹੜੇ ਅੰਦਰੂਨੀ ਜਿਹੜੀਆਂ ਗੱਲਾਂ ਹੁੰਦੀਆਂ ਨੇ ਬਾਅਦ ਦੇ ਵਿੱਚ ਵੀ ਇਹ ਸਾਹਮਣੇ ਲਿਆਣੀ ਲਿਆਂਦੀ ਜਾ ਸਕਦੀ, ਜਦੋਂ ਸਾਹਮਣੇ ਵੱਡੀ ਇੱਕ ਲੜਾਈ ਹੋਵੇ, ਜਦੋਂ ਤੁਸੀਂ ਐਮਐਸਪੀ ਨੂੰ ਲੈ ਕੇ ਲੜਾਈ ਲੜ ਰਹੇ ਦੇ ਲਈ ਲਈ ਤੁਸੀਂ ਕਹਿੰਦੇ ਆ ਵੀ ਅਸੀਂ ਪੂਰੇ ਦੇਸ਼ ਦੇ ਕਿਸਾਨਾਂ ਦੇ ਲਈ ਲੜਾਈ ਲੜ ਰਹੇ ਹਾਂ, ਔਰ ਉਸ ਸਮੇਂ ਦੇ ਉੱਤੇ ਤੁਸੀਂ ਔਰ ਜਦੋਂ ਕੇਂਦਰ ਸਰਕਾਰ ਖੁਦ ਇਹ ਗੱਲ ਕਹਿ ਰਹੀ ਹੋਵੇ, ਕਿਉਂਕਿ ਪ੍ਰਿਤਪਾਲ ਸਿੰਘ ਬੱਲੀਏਵਾਲ ਮੈਂ ਸੁਣਿਆ ਸੀਗਾ ਇੱਕ ਚੈਨਲ ਦੇ ਉੱਤੇ ਕਹਿੰਦੇ ਸੀਗੇ, ਜਦੋਂ ਡਿਬੇਟ ਜੀ ਹੁੰਦੀ ਸੀਗੀ, ਗੱਲਬਾਤ ਹੁੰਦੀ ਸੀਗੀ, ਸੁਖਜੀਤ ਸਿੰਘ ਹਰਦੋ ਝੰਡੇ ਮੇਰੇ ਖਿਆਲ ਨਾਲ ਨਾਲ ਸੀਗੇ, ਉਦੋਂ ਕਹਿੰਦੇ ਸੀਗੇ ਕਿ ਇਹਨਾਂ ਨੂੰ ਪੰਜਾਬ ਸਰਕਾਰ ਨੂੰ ਵਿੱਚੋਂ ਕੱਢਣਾ ਚਾਹੀਦਾ, ਪੰਜਾਬ ਸਰਕਾਰ ਦੇ ਕਰਕੇ ਮਸਲੇ ਜਿਹੜੇ ਹੱਲ ਨਹੀਂ ਹੋ ਰਹੇ। ਔਰ ਹੁਣ ਜਦੋਂ ਕਿਸਾਨਾਂ ਦੇ ਵੱਲੋਂ ਦੀ ਇਹ ਕਹਿ ਦਿੱਤਾ ਜਾਂਦਾ ਕਿ ਪੰਜਾਬ ਸਰਕਾਰ ਵਿੱਚ ਨਾ ਬੈਠੇ, ਤਾਂ ਕੀ ਉਹ ਕੇਂਦਰ ਦੇ ਕਹੇ ਤੋਂ ਕੀਤਾ ਜਾ ਰਿਹਾ ਹੈ? ਕਿ ਇਸ ਸਮੇਂ ਦੇ ਉੱਤੇ ਜੋ ਸਵਾਲ ਉੱਠ ਰਹੇ ਸੀਗੇ ਕਿਸਾਨਾਂ ਦੇ ਉੱਤੇ ਉਸ ਨੂੰ ਵੀ ਡਾਇਵਰਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇੱਕ ਦੂਸਰੇ ਦੇ ਇਲਜ਼ਾਮ ਤਰਾਸ਼ੀਆਂ ਕਰਕੇ? ਕਿ ਵਾਕਈ ਜਦੋਂ ਵੀਹ ਸੌ ਵੀਹ ਦੇ ਵਿੱਚ ਅੰਦੋਲਨ ਜਦੋਂ ਤੁਰਿਆ ਸੀ, ਕਿਉਂਕਿ ਉਦੋਂ ਇਹ ਇੰਨੇ ਵੱਡੇ ਲੈਵਲ ਦੇ ਉੱਤੇ ਕਿਸਾਨ ਆਗੂ ਨਹੀਂ ਇਹਨਾਂ ਨੂੰ ਕਹਿੰਦੇ ਸੀਗੇ, ਉਹਨਾਂ ਵਰਲਡ ਲੈਵਲ ਦੇ ਉੱਤੇ ਇਹਨਾਂ ਨੂੰ ਨਹੀਂ ਸੀ ਜਾਣਦੇ ਉਸ ਸਮੇਂ ਦੇ ਉੱਤੇ, ਬਲਬੀਰ ਸਿੰਘ ਰਾਜੇਵਾਲ ਹੋਰਾਂ ਨੂੰ ਛੱਡ ਕੇ ਜਾਂ ਇੱਕ ਦੁ ਇੱਕ ਦੁੱਕਾ ਹੋਰ ਕਿਸਾਨਾਂ ਨੂੰ ਛੱਡ ਕੇ, ਉਦੋਂ ਇਹ ਇਕੱਠੇ ਹੋ ਕੇ ਚੱਲਦੇ ਸੀਗੇ। ਉਸ ਸਮੇਂ ਦੇ ਉੱਤੇ ਇਹਨਾਂ ਨੂੰ ਨਹੀਂ ਸੀ ਪਤਾ ਕਿ ਸਰਕਾਰ ਦੀ ਸਿਆਸਤ ਕੀ ਹੈ। ਸਾਰੇ ਇਕੱਠੇ ਹੋ ਕੇ ਲੜਦੇ ਵੀ ਸੀਗੇ, ਉੱਚੀ ਉੱਚੀ ਆਵਾਜ਼ਾਂ ਅਸੀਂ ਆਪ ਸੁਣਦੇ ਹੁੰਦੇ ਸੀਗੇ ਜਦੋਂ ਕਚਾਰੀਆ ਟਾਇਲਸ ਦੇ ਵਿੱਚ ਉੱਥੇ ਦਿੱਲੀ ਦੇ ਵਿੱਚ ਮੀਟਿੰਗਾਂ ਹੁੰਦੀਆਂ ਸੀਗੀਆਂ ਇਹਨਾਂ ਦੀਆਂ, ਤਾਂ ਉਦੋਂ ਲੜਦੇ ਹੁੰਦੇ ਸੀਗੇ ਕਿਸ ਤਰੀਕੇ ਨਾਲ, ਪਰ ਬਾਹਰ ਆ ਕੇ ਇਕਜੁੱਟ ਹੁੰਦੇ ਸੀ। ਪਰ ਹੁਣ ਜਿਵੇਂ ਇਹ ਇੱਕ ਦੂਸਰੇ ਦੇ ਉੱਤੇ ਇਲਜ਼ਾਮਬਾਜ਼ੀਆਂ ਕਰ ਰਹੇ ਨੇ ਸੁਰਜੀਤ ਸਿੰਘ ਜੀ, ਕਿ ਇਸ ਨੂੰ ਸਮਝਿਆ ਜਾਵੇ ਕਿ ਇਹ ਵੀ ਜਿਹੜੇ ਸਿਆਸੀ ਲੀਡਰ ਨੇ ਬਿਲਕੁਲ ਉਹਨਾਂ ਦੇ ਵਾਂਗ ਹੁਣ ਆਪਣੇ ਆਪ ਨੂੰ ਸਮਝਣ ਲੱਗ ਪਏ ਨੇ ਤੇ ਉਸੇ ਦੀ ਕਵਾਇਦ ਦੇ ਉੱਤੇ ਇਸ ਸਮੇਂ ਚੱਲ ਰਹੇ ਨੇ?
ਬਿਲਕੁਲ, ਜਿਵੇਂ ਅਸੀਂ ਏਜੰਸੀਆਂ ਦੀ ਗੱਲ ਕੀਤੀ ਹੈ ਨਾ, ਕੋਈ ਵੀ ਜਦੋਂ ਮੂਵਮੈਂਟ ਸ਼ੁਰੂ ਹੁੰਦੀ ਹੈ ਤਾਂ ਏਜੰਸੀਆਂ ਦਾ ਬਹੁਤ ਵੱਡਾ ਰੋਲ ਹੁੰਦਾ ਹੈ। ਉਹਨੂੰ ਪੋਲੀਟੀਕਲੀ ਇਹ ਇੱਕ ਟੱਚ ਦੇਣ ਦੇ ਲਈ ਜਾਂ ਉਹਨੂੰ ਇੱਕ ਦਬਾਉਣ ਦੇ ਲਈ ਕਿ ਉਹ ਇਸ ਵੱਡੇ ਪੱਧਰ ਦੇ ਉੱਤੇ ਨਾ ਉੱਠ ਖੜੇ ਅੰਟਿਲ ਵੀ ਜਦੋਂ ਤੱਕ ਉਹ ਲੋਕ ਮੂਵਮੈਂਟ ਨਾ ਬਣ ਜੇ। ਤਾਂ ਉਹ ਸਾਰੀਆਂ ਚੀਜ਼ਾਂ ਦੇ ਉੱਤੇ ਸਰਕਾਰਾਂ ਵੀ ਨਜ਼ਰ ਰੱਖਦੀਆਂ ਨੇ ਤੇ ਪੂਰਨ ਤੌਰ ਦੇ ਉੱਤੇ ਉਹਨੂੰ ਕਿਤੇ ਨਾ ਕਿਤੇ ਅਸਫਲ ਬਣਾਉਣ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਹੁੰਦੀ ਹੈ।
ਜੀ
ਹਰ ਵੇਲੇ ਅਜਿਹਾ ਹੀ ਇੱਕ ਨੈਰੇਟਿਵ ਹੈ ਜਿਹੜਾ ਜਿਹੜਾ ਲੋਕਾਂ ਦੇ ਸਾਹਮਣੇ ਸਰਕਾਰ ਕੁਝ ਹੋਰ ਹੁੰਦੀ ਹੈ ਤੇ ਲੋਕਾਂ ਦੇ ਵਿੱਚ ਜਿਹੜੀ ਸਰਕਾਰ ਹੈ ਕੁਝ ਹੋਰ ਹੁੰਦੀ ਹੈ, ਤੇ ਉਸ ਤਰੀਕੇ ਨਾਲ ਇਹ ਜ਼ਰੂਰ ਚੱਲਦੀ ਹੁੰਦੀ ਹੈ। ਜਿਵੇਂ ਤੁਸੀਂ ਕਿਹਾ ਕਿ ਵੀ ਪਹਿਲਾਂ ਪੰਜਾਬ ਸਰਕਾਰ ਦੇ ਜਿਹੜੇ ਲੀਡਰ ਸੀਗੇ ਉਹ ਮੀਟਿੰਗਾਂ ਦੇ ਵਿੱਚ ਜਾਂਦੇ ਹੁੰਦੇ ਸੀ ਤੇ ਅਚਾਨਕ ਇੱਕ ਡੱਲੇਵਾਲ ਦੀ ਜਥੇਬੰਦੀ ਵੱਲੋਂ ਤੇ ਗੈਰ ਐਸਕੇਐਮ ਗੈਰ ਰਾਜਨੀਤਿਕ ਵੱਲੋਂ ਇੱਕ ਚਿੱਠੀ ਲਿਖੀ ਜਾਂਦੀ ਹੈ ਕਿ ਪੰਜਾਬ ਦੇ ਜੇ ਮੰਤਰੀ ਉੱਥੇ ਸ਼ਾਮਲ ਹੋਣਗੇ ਤਾਂ ਉਹ ਮੀਟਿੰਗ ਦੇ ਲਈ ਨਹੀਂ ਜਾਣਗੇ।
ਜੀ।
ਇੱਕ ਤਾਂ ਇਹ ਮਨੋਰਥ ਜਿਹੜਾ ਬੀਜੇਪੀ ਦਾ ਉਹ ਪੂਰਾ ਕਰਦੀ ਹੈ ਚਿੱਠੀ, ਤੇ ਮੈਨੂੰ ਨਹੀਂ ਪਤਾ ਵੀ ਇਹ ਕਿਸ ਪਾਸਿਓਂ ਇਹ ਡਿਮਾਂਡ ਹੈ ਜਿਹੜੀ ਆ ਗਈ ਅਚਾਨਕ। ਇਸ ਤੋਂ ਪਹਿਲਾਂ ਇਸ ਗੱਲ ਦੇ ਉੱਤੇ ਚਰਚਾ ਹੋ ਰਹੀ ਸੀ ਕਿ ਮੀਟਿੰਗ 'ਚ ਜਾਣਾ ਚਾਹੀਦਾ ਜਾਂ ਨਹੀਂ ਜਾਣਾ ਚਾਹੀਦਾ।
ਜੀ।
ਜਿਹੜਾ ਉਹ ਮੈਂ ਕਹਿ ਰਿਹਾ ਸੀ ਵੀ ਇੱਕ ਪੰਧੇਰ ਹੋਰੀ ਜਿਹੜੇ ਮਨਜੀਤ ਰਾਏ ਹੋਰੀ ਨੇ ਜਿਹੜੇ, ਉਹਦਾ ਇਸ ਗੱਲ ਨਾਲ ਥੋੜਾ ਸਹਿਮਤ ਨੇ ਕਿ ਮੀਟਿੰਗ 'ਚ ਹੁਣ ਕੀ ਲੈਣ ਜਾਣਾ, ਤਾਂ ਉਹ ਤਾਂ ਬਿਲਕੁਲ ਸਾਫ਼ ਕਲੀਅਰ ਕਰ ਚੁੱਕੇ ਨੇ ਇਸ ਬਾਰੇ।
ਹੂੰ।
ਤਾਂ ਦੂਜੇ ਪਾਸੇ ਜਿਹੜੇ ਡੱਲੇਵਾਲ ਹੋਰੀ ਨੇ ਉਹ ਇਸ ਗੱਲ ਦੇ ਉੱਤੇ ਆ ਗਏ ਨੇ ਕਿ ਹੁਣ ਪੰਜਾਬ ਸਰਕਾਰ ਦੇ ਮੰਤਰੀ ਨਾਲ ਸ਼ਾਮਲ ਹੋਣ ਉੱਤੇ, ਇਹ ਜਿਸ ਤਰੀਕੇ ਨਾਲ ਵਤੀਰਾ ਉਹਨਾਂ ਨੇ ਕੀਤਾ, ਜਿਹੜਾ ਵਤੀਰਾ ਪੰਜਾਬ ਸਰਕਾਰ ਨੇ ਉਸ ਵੇਲੇ ਕਰਿਆ ਤੇ ਉਹਦੇ ਤੇ ਕੇਂਦਰ ਵੱਲੋਂ ਕੋਈ ਨਹੀਂ ਜਵਾਬ ਦਿੱਤਾ ਗਿਆ।
ਜੀ।
supreme court ਜੁਡੀਸ਼ਰੀ ਹੈ ਜਿਹੜੀ ਕਿਸ ਤਰੀਕੇ ਨਾਲ ਉਹ ਚੁੱਪ ਬੈਠੀ ਰਹੀ ਹੈ, ਤੇ ਉਸ ਸਾਰੇ ਮਾਮਲੇ ਦੇ ਵਿੱਚ ਵੀ ਜੇ ਤੁਸੀਂ ਇਹ ਕਹੋ ਕਿ ਹਾਂ ਵੀ ਪੰਜਾਬ ਸਰਕਾਰ ਵੱਖਰੀ ਹੈ ਤੇ ਬੀਜੇਪੀ ਵੱਖਰੀ ਹੈ, ਮੈਨੂੰ ਨਹੀਂ ਲੱਗਦਾ ਵੀ ਕੋਈ ਏਦਾਂ ਦੀ ਕੋਈ ਗੱਲ ਹੈ ਉਹਨਾਂ ਦੇ ਵਿੱਚ। ਉਹ ਤਾਂ ਸਗੋਂ ਸਾਰੇ ਰਲ ਮਿਲ ਕੇ ਹੀ ਕਰ ਰਹੇ ਨੇ ਉਹ, ਕਿਉਂਕਿ ਪੰਜਾਬ ਨੂੰ ਇੰਡਸਟਰੀ ਦੇ ਨਾਂ ਦੇ ਉੱਤੇ ਕਿੰਨੀ ਕੁ ਇੰਡਸਟਰੀ ਆ ਗਈ, ਉਦੋਂ ਇੰਡਸਟਰੀ ਕਹਿ ਕੇ ਇੰਡਸਟਰੀ ਦਾ ਬਹਾਨਾ ਲਾ ਕੇ ਇਹਨਾਂ ਨੇ ਉਹ ਮੋਰਚਾ ਚੁਕਾਇਆ ਸੀ, ਹੁਣ ਕਿੰਨੀ ਕੁ ਇੰਡਸਟਰੀ ਆ ਗਈ ਪੁੱਛ ਲੈਣ ਅੱਜ।
ਜੀ। ਜੀ।
ਦੂਜੇ ਪਾਸੇ ਮੈਨੂੰ ਲੱਗਦਾ ਜਿਹੜੇ ਛੋਟੇ ਛੋਟੇ ਇਲਜ਼ਾਮ ਨੇ ਇਹਨਾਂ ਦੇ ਵਿੱਚ ਇਹਨਾਂ ਨੂੰ ਵੱਡਾ ਕੀਤਾ ਜਾ ਰਿਹਾ, ਉਹ ਭਾਵੇਂ ਇਹ ਕੁਝ ਕਿਸਾਨ ਲੀਡਰਾਂ ਵੱਲੋਂ ਹੋਵੇ ਜਾਂ ਫਿਰ ਉਹ ਇਹਨਾਂ ਦੇ ਵਿੱਚ ਜੋ ਪਿੱਛੇ ਬੈਕਡੋਰ ਤੇ ਜਿਹੜੀਆਂ ਤਾਕਤਾਂ ਨੇ ਉਹ ਕੰਮ ਕਰ ਰਹੀਆਂ ਨੇ, ਤਾਂ ਕਿ ਇਹ ਕਿਸਾਨ ਜਥੇਬੰਦੀਆਂ ਆਪਣੀਆਂ ਜਿਹੜੀਆਂ ਮੇਨ ਮੰਗਾਂ ਨੇ, ਜਿਹੜੀਆਂ ਪ੍ਰਮੁੱਖ ਮੰਗਾਂ ਨੇਗੀਆਂ, ਉਹਨਾਂ ਤੋਂ ਉਹ ਭੁੱਲ ਜਾਣ ਜਾਂ ਉਹਨਾਂ ਤੋਂ ਟਾਲਾ ਵੱਟ ਜਾਣ। ਇਹ ਇਹ ਜ਼ਰੂਰ ਇਸ ਗੱਲ ਦੇ ਉੱਤੇ ਹੋ ਰਿਹਾ ਹੈਗਾ। ਮੈਨੂੰ ਲੱਗਦਾ ਵੀ ਜਿਹੜੀਆਂ ਇਹ ਸਾਰੀਆਂ ਚੀਜ਼ਾਂ ਇਲਜ਼ਾਮ ਲੱਗੇ ਨੇ ਜਾਂ ਪਹਿਲਾਂ ਵੀ ਲੱਗਦੇ ਆਏ ਨੇ, ਉਹ ਸਾਰੀਆਂ kisan andolan ਨੂੰ ਢਾਹ ਲਾਉਣ ਵਾਸਤੇ ਹੋਈਆਂ ਨੇ, ਵੀ ਕਿਸਾਨ ਜਥੇਬੰਦੀਆਂ ਦੀ ਕਿਸੇ ਕਿਵੇਂ ਨਾ ਕਿਵੇਂ ਲੋਕਾਂ ਦੇ ਵਿੱਚ ਜਿਹੜੀ ਭਰੋਸੇਯੋਗਤਾ ਉਹ ਟੁੱਟ ਜੇ ਤੇ ਲੋਕ ਬੇਭਰੋਸਗੀ ਜਤਾਉਣ ਲੱਗ ਜਾਣ ਕਿਸਾਨ ਜਥੇਬੰਦੀਆਂ ਦੇ ਨਾਲ, ਤੇ ਤਾਂ ਕਿ ਇਹਨਾਂ ਦੀ ਜਿਹੜੀ ਮੂਵਮੈਂਟ ਆ ਲੋਕ ਮੂਵਮੈਂਟ ਨਾ ਬਣ ਸਕੇ ਤੇ ਇਹਨਾਂ ਦੀ ਜਿਹੜੀ ਕਿਰਦਾਰ ਕੁਸ਼ੀ ਹੈ ਉਹ ਇਸ ਤਰੀਕੇ ਨਾਲ ਹੋਵੇ ਕਿ ਇਹ ਆਪਸ ਦੇ ਵਿੱਚ ਹੀ ਲੜ ਜਾਣ।
ਜੀ। ਜੀ। ਹੂੰ। ਬਿਲਕੁਲ।
ਉਹ ਜਿਹੜਾ ਡਿਵਾਈਡ ਐਂਡ ਰੂਲ ਵਾਲਾ ਜਿਹੜਾ ਥਿਊਰੀ ਹੈ ਜਿਹੜੀ ਉਹ ਉਹ ਇੱਥੇ ਜ਼ਰੂਰ ਕੰਮ ਕਰਦੀ ਹੈ। ਜਿਵੇਂ ਪਹਿਲਾਂ ਐਸਕੇਐਮ ਤੋੜ ਕੇ ਇਹਨਾਂ ਨੇ ਦੋ ਐਸਕੇਐਮ ਬਣਾਤੇ, ਫਿਰ ਅੱਜ ਕੱਲ੍ਹ ਤਿੰਨ ਤਿੰਨ ਜਥੇ ਤਿੰਨ ਮੋਰਚੇ ਹੋ ਗਏ। ਇੱਕ ਖਨੌਰੀ ਵਾਲਾ ਮੋਰਚਾ ਜਿਹਨੂੰ ਕੇ ਐਮ ਐਮ ਕਹਿੰਦੇ ਸੀ, ਉਹ ਕਹਿੰਦੇ ਸੀ ਤੁਸੀਂ ਮਜ਼ਦੂਰਾਂ ਨੂੰ ਨਾਲ ਨਹੀਂ ਰੱਖਦੇ, ਅਸੀਂ ਮਜ਼ਦੂਰਾਂ ਨੂੰ ਨਾਲ ਰੱਖਾਂਗੇ। ਉਹਨਾਂ ਨੇ ਮਜ਼ਦੂਰ ਜਥੇਬੰਦੀਆਂ ਵੀ ਵਿੱਚ ਪਾ ਲਈਆਂ। ਫਿਰ ਐਸਕੇਐਮ ਗੈਰ ਰਾਜਨੀਤਿਕ ਵੀ ਅਸੀਂ ਇਲੈਕਸ਼ਨਾਂ ਨਹੀਂ ਲੜਦੇ, ਅਸੀਂ ਸਿਰਫ ਕਿਸਾਨੀ ਘੋਲ ਲੜਦੇ ਹਾਂ।
ਜੀ।
ਫਿਰ ਐਸਕੇਐਮ ਆ ਗਿਆ ਜਿਨ੍ਹਾਂ ਨੇ ਇਲੈਕਸ਼ਨਾਂ ਵੀ ਲੜੀਆਂ ਤੇ ਉਹ ਠੀਕ ਹੈ, ਉਹਨਾਂ ਨੇ ਇੱਕ ਟਰਾਈ ਜ਼ਰੂਰ ਕੀਤਾ, ਤੇ ਉਹ ਵੱਖਰੀ ਗੱਲ ਹੈ ਕਿ ਲੋਕਾਂ ਨੇ ਜਿਤਾਇਆ ਨਹੀਂ ਉਹਨਾਂ ਨੂੰ।
ਜੀ।
ਤਾਂ ਉਹਦੇ ਵਿੱਚ ਮੈਨੂੰ ਨਹੀਂ ਲੱਗਦਾ ਵੀ ਐਡਾ ਵੱਡਾ ਅੰਦੋਲਨ ਹੋਵੇ ਤੇ ਜਿਹੜਾ ਲੋਕਾਂ ਨੇ ਜਿਤਾਉਣ ਵਾਲੀ ਜਿਹੜੀ ਗੱਲ ਹੈ, ਪੋਲਿਟਿਕਸ ਵੱਖਰੇ ਤੌਰ ਦੇ ਉੱਤੇ ਹੋ ਸਕਦੀ ਹੈ, ਪਰ ਲੋਕ ਮੂਵਮੈਂਟਾਂ ਨੇ ਜਿਹੜੀਆਂ, ਉਹਨਾਂ ਦੀ ਅਗਵਾਈ ਕਰਨ ਵਾਲੇ ਕੁਝ ਚੋਣਵੇਂ ਹੀ ਲੀਡਰ ਹੁੰਦੇ ਨੇ, ਤੇ ਉਹ ਜੇ ਇਸ ਤਰੀਕੇ ਨਾਲ ਆਪਸ ਦੇ ਵਿੱਚ ਲੜ ਜਾਣ ਤਾਂ ਉਹ ਮਨੋਰਥ ਹੈ ਜਿਹੜਾ ਸਰਕਾਰਾਂ ਦਾ ਪੂਰਾ ਹੋ ਜਾਂਦਾ ਹੈ।
ਜੀ।
ਉਹ ਪ੍ਰੋਟੈਸਟਿੰਗ ਪਾਵਰ ਹੈ ਜਿਹੜੀ ਲੋਕਾਂ ਦੀ ਵੀ ਪ੍ਰੋਟੈਸਟਿੰਗ ਪਾਵਰ ਆ, ਉਹ ਘਟ ਜਾਂਦੀ ਹੁੰਦੀ ਹੈ। ਉੱਥੇ ਉੱਥੇ ਲੋਕ ਵੀ ਬਿਨਾਂ ਬਾਹਾਂ ਦੇ ਹੀ ਹੋ ਜਾਂਦੇ ਨੇ, ਜਥੇਬੰਦੀਆਂ ਬਿਨਾਂ ਬਾਹਾਂ ਦੇ ਹੋ ਜਾਂਦੀਆਂ ਨੇ, ਤੁਸੀਂ ਬੋਲ ਨਹੀਂ ਸਕਦੇ। ਅੱਜ ਤੁਸੀਂ ਜਾ ਕੇ ਜੇ ਅੱਜ ਦੇ ਟਾਈਮ ਦੇ ਵਿੱਚ ਇਹ ਕਿਸਾਨ ਲੀਡਰ ਇਹ ਕਹਿ ਜਾਣ ਵੀ ਆਹ ਸਾਡੀਆਂ ਮੰਗਾਂ ਨੇ ਪਰ ਅਸੀਂ ਉਹਨਾਂ ਨਾਲ ਨਹੀਂ ਬੋਲਣਾ, ਤਾਂ ਉਹ ਕਦੇ ਵੀ ਇੰਨਾ ਪਾਵਰਫੁਲ ਨਹੀਂ ਹੋਊਗਾ, ਇੰਨਾ ਪ੍ਰੈਸ਼ਰਾਈਜ਼ ਨਹੀਂ ਕਰ ਸਕੇਗਾ ਸਰਕਾਰ ਨੂੰ ਕਿ ਉਹ ਮੀਟਿੰਗ ਦੇ ਲਈ ਆ ਸਕਣ।
ਹੂੰ।
ਹੁਣ ਵੀ ਦੇਖੋ, ਜਿਵੇਂ ਮਨਦੀਪ ਸਿੰਘ ਜੀ ਨੇ ਗੱਲ ਕੀਤੀ ਹੈ ਕਿ TIMING ਜਿਹੜੀ ਹੈ, TIMING ਮੀਟਿੰਗ ਤੋਂ ਕੁਝ ਦਿਨ ਪਹਿਲਾਂ ਦੀ ਹੈ ਜਦੋਂ ਇਹ ਸਾਰੇ ਇਲਜ਼ਾਮ ਲੱਗ ਰਹੇ ਨੇ, ਤਾਂ it means ਉੱਥੇ ਮੀਟਿੰਗ ਦੇ ਵਿੱਚ ਵੀ ਤਾਂ ਹੰਗਾਮਾ ਹੋਊਗਾ ਨਾ ਜਦੋਂ ਇਹ ਸਾਰੇ ਜਣੇ ਉੱਥੇ ਬੈਠਣਗੇ।
ਬਿਲਕੁਲ। ਹੂੰ।
ਉਹ ਉਸ ਚੀਜ਼ ਨੂੰ ਉਜਾਗਰ ਕਰਨਾ ਚਾਹੁੰਦੇ ਨੇ ਉਹ ਵੀ ਅਸੀਂ ਤਾਂ ਮੀਟਿੰਗ ਦੇ ਲਈ ਆਏ ਸੀ, ਤੁਹਾਡੇ ਵੱਲੋਂ ਸਹਿਮਤੀ ਜਤਾਈ ਗਈ ਹੈ।
ਬਿਲਕੁਲ।
ਉਹ ਕਹੂਗਾ ਮੈਂ ਇਹਦੀ ਗੱਲ ਨਾਲ ਸਹਿਮਤ ਨਹੀਂ ਕਿਉਂਕਿ ਇਹਨੇ ਮੇਰੇ ਤੇ ਇਲਜ਼ਾਮ ਲਾਏ ਸੀਗੇ, ਜਿਵੇਂ ਪਿਛਲੇ ਦਿਨਾਂ ਦੇ ਵਿੱਚ ਡੱਲੇਵਾਲ ਤੇ ਰਾਜੇਵਾਲ ਦੇ ਵਿਚਾਲੇ ਹੁੰਦਾ ਰਿਹਾ। ਇਵਨ ਰਾਜੇਵਾਲ ਨੇ ਇਹ ਵੀ ਕਿਹਾ ਸੀ ਵੀ ਲੋਕ ਭਾਵੇਂ ਮੈਨੂੰ ਕੁੱਟ ਲੈਣ, ਥੱਪੜ ਮਾਰ ਲੈਣ, ਪਰ ਡੱਲੇਵਾਲ ਸਾਹਿਬ ਨੂੰ ਕੁਝ ਨਹੀਂ ਹੋਣਾ ਚਾਹੀਦਾ, ਮੈਂ ਉੱਥੇ ਜਾਣ ਲਈ ਤਿਆਰ ਹਾਂ। ਉਹ ਗਏ ਵੀ ਸੀ ਸਾਰੀ ਈਗੋ ਭੁਲਾ ਕੇ, ਉਹ ਭਾਵੇਂ ਪ੍ਰੈਸ਼ਰ ਦੇ ਵਿੱਚ ਗਏ ਸੀ, ਭਾਵੇਂ ਜਿਵੇਂ ਮਰਜ਼ੀ ਗਏ ਸੀਗੇ, ਪਰ ਜਦੋਂ ਮੀਟਿੰਗ ਦੇ ਵਿੱਚ ਉੱਥੇ ਕੇਂਦਰ ਦੇ ਅੱਗੇ ਇਹ ਚੀਜ਼ਾਂ ਸਾਰੀਆਂ ਹੋਣ ਲੱਗ ਗਈਆਂ, ਫਿਰ ਉੱਥੇ ਕਿਸਾਨ ਤਾਂ ਬਿਲਕੁਲ ਲੋਕਾਂ ਦੇ ਸਾਹਮਣੇ ਇਸ ਤਰੀਕੇ ਨਾਲ ਹੋ ਜਾਣਗੇ, ਜਿਹੜੀ ਉਹਨਾਂ ਦੀ ਭਰੋਸੇਯੋਗਤਾ ਉਹ ਸਾਰੀ ਖਤਮ ਹੋ ਜੂ ਕਿ ਇਹ ਆਪਸ ਦੇ ਵਿੱਚ ਹੀ ਲੜ ਲੜ ਕੁੱਟਮਾਰ ਕਰਕੇ ਮਰਨ ਵਾਲੇ ਨੇ, ਬਸ ਹੋਰ ਕੁਝ ਨਹੀਂ ਹੈ ਇਹਨਾਂ ਦੇ ਕੋਲ ਘੋਲਾਂ ਦੇ ਨਾਂ ਦੇ ਉੱਤੇ।
ਜੀ। ਹੂੰ, ਬਿਲਕੁਲ। ਔਰ ਕਿਸਾਨ ਇਸ ਸਮੇਂ ਦੇ ਉੱਤੇ ਵੀ ਦੇਖਣਾ ਵੀ ਸੋਚ ਕੀ ਰਹੇ ਨੇ, ਕੀ ਉਹਨਾਂ ਨੂੰ ਲੱਗਦਾ ਹੈ ਕਿ ਜੇ ਬੀਜੇਪੀ ਵਾਲੇ ਕਹਿ ਰਹੇ ਨੇ ਕਿ ਪੰਜਾਬ ਸਰਕਾਰ ਰੋੜਾ ਬਣ ਰਹੀ ਹੈ ਤਾਂ ਇਸ ਕਰਕੇ ਫਿਰ ਪੰਜਾਬ ਸਰਕਾਰ ਨੂੰ ਵਿੱਚੋਂ ਕੱਢ ਦਿਓ, ਫਿਰ ਬੀਜੇਪੀ ਸਾਡੀਆਂ ਸ਼ਾਇਦ ਮੰਗਾਂ ਜਿਹੜੀਆਂ ਉਹ ਪੂਰੀਆਂ ਕਰ ਦੂਗੀ, ਕੀ ਐਮਐਸਪੀ ਉਹਨਾਂ ਨੂੰ ਮਿਲ ਜੂਗੀ? ਕਿਉਂਕਿ ਹਰ ਵਾਰ ਤਾਂ ਜਿਹੜਾ ਹੈ ਬੀਜੇਪੀ ਦੇ ਵੱਲੋਂ ਦੀ ਬੀਜੇਪੀ ਦੇ ਲੀਡਰਾਂ ਵੱਲੋਂ ਇਹੀ ਜ਼ਿਕਰ ਕੀਤਾ ਗਿਆ ਕਿ ਐਮਐਸਪੀ ਨਹੀਂ ਦਿੱਤੀ ਜਾ ਸਕਦੀ, ਤਾਂ ਕੀ ਉਹਨਾਂ ਨੂੰ ਲੱਗ ਰਿਹਾ ਹੈ ਕਿ ਹੁਣ ਜੇ ਨਹੀਂ ਹੋਊਗੀ ਸਰਕਾਰ ਤਾਂ ਉਹਨਾਂ ਨੂੰ ਐਮਐਸਪੀ ਮਿਲ ਜਾਊਗੀ ਜਾਂ ਸਰਕਾਰ ਉਹਨਾਂ ਦੀਆਂ ਮੰਗਾਂ ਮੰਨ ਲਊਗੀ? ਕਿਉਂਕਿ ਬੀਜੇਪੀ ਇਹੀ ਗੱਲ ਕਹਿੰਦੀ ਹੈ ਪੰਜ ਫਸਲਾਂ ਦੇ ਉੱਤੇ ਕਿਸਾਨ ਮੰਨਣ ਨੂੰ ਤਿਆਰ ਸੀ ਪਰ ਪੰਜਾਬ ਸਰਕਾਰ ਨੇ ਮੰਨਣ ਨਹੀਂ ਦਿੱਤਾ। ਯਾਨੀ ਕਿ ਕੀ ਕਿਸਾਨ ਆਪਣੀ ਰਣਨੀਤੀ ਬਦਲਣ ਦੀ ਜਿਹੜੀ ਤਿਆਰੀ ਦੇ ਵਿੱਚ ਨੇ ਕਿ ਘੱਟ ਦੇ ਉੱਤੇ ਵੀ ਉਹ ਘੱਟ ਫਸਲਾਂ ਦੇ ਉੱਤੇ ਜੇ ਐਮਐਸਪੀ ਮਿਲਦੀ ਹੈ ਤਾਂ ਉਸ ਦੇ ਉੱਤੇ ਵੀ ਮੰਨਣ ਦੇ ਲਈ ਤਿਆਰ ਨੇ? ਇਹ ਸਾਰੀਆਂ ਚੀਜ਼ਾਂ ਆਪਣੇ ਆਪ ਦੇ ਵਿੱਚ ਸਵਾਲ ਹੈ, ਉਲਝਣ ਤਾਣੀ ਹੈ। ਚਾਰ ਤਰੀਕ ਨੂੰ ਹੀ ਜਿਹੜੀ ਇਹ ਸਾਰੀ ਕਹਾਣੀਆਂ ਉਹ ਪਤਾ ਲੱਗੇਗੀ ਕਿ ਕੇਂਦਰ ਕਿਸ ਤਿਆਰੀ ਨਾਲ ਆਉਂਦੀ ਹੈ ਤੇ ਕਿਸਾਨ ਉੱਥੇ ਕਿਸ ਤਿਆਰੀ ਨਾਲ ਜਾਂਦੇ ਨੇ।